ਹਾਂਜੀ ਬਾਈ ਸੱਜਣੋ, ਕੀ ਹਾਲ ਚਾਲ ਆ ਬਾਈ? ਕਹਿੰਦਾ ਵੀ ਬਹੁਤ ਔਖਾ ਹੋਇਆ ਪਿਆ ਮੈਂ ਤੇ ਕਈ ਦਿਨ ਮੰਨ ਕੇ ਲਓ ਵੀ ਸਾਰਿਆਂ ਨੇ ਝੋਨਾ ਲਾਤਾ ਯਾਰ, ਇਕੱਲੇ ਵਿਚਾਰੇ ਦਾ ਰਹਿੰਦਾ ਝੋਨਾ ਹਜੇ, ਕਿਉਂਕਿ ਉਹ ਤੁਹਾਨੂੰ ਦਿਖਾਉਣੇ ਆ ਹਜੇ ਟਾਲੀਆਂ ਵਾਲਾ ਦਿਖਾਉਣਾ ਤੁਹਾਨੂੰ ਥਾਂ ਵੀ ਉਹ ਦੇਖੋ ਹਜੇ ਨਾ ਵਿੱਚ ਹੀ ਪਿਆ ਗਾ ਕੰਮ ਵਿਚਾਰੇ ਦਾ, ਕਰਾ ਕਰੂ ਲਵਾਉਣ ਵਾਲਾ ਪਟਾਇਆ ਸੀਗਾ ਜਗ੍ਹਾ ਜੁਗਾ ਜੀ। ਤੇ ਬਾਕੀ ਆਪਾਂ ਹਜੇ ਤੁਹਾਨੂੰ ਦਿਖਾਉਣੇ ਆ ਬੋਰ ਦਾ ਵਿਚਾਰੇ ਦਾ ਹੱਲ ਯਾਰ ਕਰਨ ਵਾਲਾ ਗਾ ਇਹਦਾ। ਆਹ ਸੀਮੈਂਟ ਵੀ ਰੇਤੀ ਵੀ ਲਿਆਇਆ ਸੀ ਵਿਚਾਰਾ, ਤੇ ਆਹ ਨਾ ਪੱਥਰ ਥੱਲਿਓਂ ਪਾਟ ਗਿਆ ਸੀਗਾ, ਜਿਹੜਾ ਪੱਥਰ ਪਾਟ ਗਿਆ ਸੀਗਾ ਥੱਲਿਓਂ, ਤੇ ਆਹ ਤਾਂ ਸਾਕਟ ਲਾਉਂਦੇ ਸੀ, ਸਾਕਟ ਨਹੀਂ ਮਿਲਿਆ ਕਿਤੋਂ ਵੀ। ਤੇ ਹੁਣ ਇੱਕ ਨਾ ਉਹ ਬੱਤੀ ਜੀ ਲਿਆਂਦੀ ਅੱਗ ਜੀ ਤੱਤੀ ਕਰਨ ਵਾਲੀ, ਉਹ ਦੇਖਦੇ ਆਪਾਂ ਚਲਾ ਚਲੂ ਕੇ ਕੀ ਗੱਲਬਾਤ ਆ, ਚੱਕ ਕੇ ਤੇ ਤੁਹਾਨੂੰ ਦਿਖਾਉਣਾ।
ਬੂਟੇ ਬਾਈ ਹੁਣ ਇਹ ਚੜ ਜਾਊਗੀ ਤੇਰੇ ਹਿਸਾਬ ਨਾਲ?
ਲਓ ਜੀ ਬਾਈ, ਇਹ ਆਪਣਾ ਗਰਮ ਕਰਕੇ ਬਾਲਟੀ ਲਾਈ ਹੈ ਥੱਲੇ ਪਾਈਪ ਖੋਲਣ ਖਾਤਰ ਥੋੜੀ ਜਿਹੀ ਆਪਣਾ ਉਹ ਜੁਗਾੜ ਸੀਗਾ ਭੀੜਾ, ਤੁਹਾਨੂੰ ਪਤਾ ਸੀ ਨਾ। ਫਿਰ ਇਹ ਗਰਮ ਕਰਕੇ ਆਪਾਂ ਬਾਲਟੀ ਦਾ ਇਸਤੇਮਾਲ ਕੀਤਾ ਕਿ ਥੱਲੇ ਨੂੰ ਚੌੜਾ ਹੋ ਸਕੇ ਇਹ। ਪੱਥਰ ਦੇ ਮੇਚ ਨੂੰ ਕਰਤੀ।
ਆ ਗੈਸ ਗੈਸ ਜਾਂ ਕਿੱਥੋਂ ਲਿਆਂਦਾ ਬਾਈ ਆਹ?
ਗੈਸ ਇਹ ਤਾਂ ਰਾਮਪੁਰੋਂ ਮਿਲ ਜਾਂਦਾ, ਆਹ ਮਿਸਤਰੀਆਂ ਤੋਂ ਮਿਲ ਜਾਂਦੀ ਆ ਆਪਣਾ।
100 ਰੁਪਏ ਦਾ ਸਿਲੰਡਰ ਬਾਈ ਤੇ
ਆ ਵੀ ਏਸੀ ਵਾਲੀਆਂ, ਏਸੀ ਵਾਲੀਆਂ, ਏਸੀ ਵਾਲੇ ਬੰਦਿਆਂ ਤੋਂ ਮਿਲ ਜਾਂਦਾ ਇਹ ਜੁਗਾੜ। ਏਸੀ ਵਾਲਿਆਂ ਤੋਂ ਲੈ ਕੇ ਆਹ ਲਾਟ ਜੀ ਕਹਿ ਦਿੰਦੇ ਇਹਨੂੰ ਆਪਣਾ, ਬੱਤੀ ਕਹਿ ਦਿੰਦੇ ਆ।
ਬੱਤੀ।
ਆਹ 100 ਕੁ ਰੁਪਏ ਦੀ ਮਿਲ ਜਾਂਦੀ ਹੈ ਕਈ ਵਾਰੀ ਐਮਰਜੈਂਸੀ ਮੰਨ ਕੇ ਲਓ ਖੇਤ ਕੋਈ ਕੰਮ ਆ ਹਨਾ, ਕੋਈ ਗਰਮ ਗੁਰਮ ਕਰਕੇ ਚੜਾਉਣੀ ਚੀਜ਼, ਬਹੁਤ ਵਧੀਆ ਜੁਗਾੜਮੈਂਟ ਆ ਇਹ। ਬਾਕੀ ਆਪਾਂ ਤੁਹਾਨੂੰ ਚੜਾ ਕੇ ਦਿਖਾਵਾਂਗੇ ਉੱਤੇ, ਤੇ ਬਣੇ ਰਹੋ ਵੀਡੀਓ 'ਚ। ਹਾਂਜੀ ਸੱਜਣੋ, ਤੇ ਆਪਾਂ ਲਾਤਾ ਸੀਗਾ ਸਾਕਟ ਜਿਹੜਾ ਗਰਮ ਕਰਕੇ ਲਾਉਣਾ ਸੀਗਾ, ਫਾਈਬਰ ਦੇ ਉੱਪਰ ਲੱਗਣਾ ਨਹੀਂ ਸੀਗਾ ਵੈਸੇ। ਗਰਮ ਕੀਤਾ, ਬਾਲਟੀ ਚੜਾਇਆ, ਤੁਹਾਨੂੰ ਦਿਖਾਇਆ ਸੀ ਮੈਂ ਪਹਿਲਾਂ। ਇਸ ਤਰ੍ਹਾਂ ਜਿਵੇਂ ਕਿਹਾ ਤੁਸੀਂ ਪਿਆ ਹੈਗਾ ਟੁਕੜਾ ਫਾਈਬਰ ਦਾ, ਇਸ ਨੂੰ ਟੁ- ਟੁੱਟੀ ਜਾਂਦਾ ਸੀਗਾ। ਆਪਾਂ ਥੱਲੇ ਇੱਕੋ ਜਿਹਾ ਕਰਕੇ ਉੱਤੇ ਚੜਾਤਾ ਤੇ ਸਾਈਡਾਂ ਤੇ ਪਾਵਾਂਗੇ ਆਪਾਂ ਬਜਰੀ। ਇਹਦੇ ਬਜਰੀ ਪਾ ਕੇ ਇੱਥੋਂ ਤੱਕ ਕੰਪਲੀਟ ਹੋ ਗਿਆ। ਜਦੋਂ ਇਹ ਮੁੜ ਕੇ ਹਲਦਾ ਨਹੀਂਗਾ, ਤਾਹਾਂ ਤੋਂ ਟੁੱਟਦੀ ਨਹੀਂ ਪਲਾਸਟਿਕ ਦੀ ਪਾਈਪ। ਫਾਈਬਰ 'ਚ ਸ਼ਿਕਾਇਤ ਹੈਗੀ ਆ, ਟੁੱਟ ਜਾਂਦਾ ਗਾ ਤਾਹਾਂ ਤੋਂ, ਦਿੱਕਤ ਆਉਂਦੀ ਆ। ਵਿਚਾਰਾ ਕੱਲ ਦਾ ਪਰੇਸ਼ਾਨ ਹੋਇਆ ਪਿਆ ਸੀਗਾ।
ਸਾਗਟੀ ਨਹੀਂ ਮਿਲਿਆ ਬਾਈ।
ਤੇ ਕੰਮ ਤਾਂ ਆਪਣਾ ਸੀਗਾ ਬਈ ਮੋਟਰਾਂ ਦਾ, ਪਰ ਆਪਾਂ ਬੋਰਾਂ ਵਾਲਾ ਕੰਮ ਇਹਨੂੰ ਬਾਈ ਨੂੰ ਕਰਤਾ ਲਿਆ ਸੀਗੇ, ਬਾਈ ਨਾਲ ਕਲਾਸ ਫੈਲੋ ਸੀਗਾ, ਪੜਦਾ ਰਿਹਾ ਹੈਗਾ ਇਕੱਠਾ ਹਨਾ।
ਧੰਨਵਾਦ ਬਾਈ ਬੂਟੇ ਤੇਰਾ ਬਹੁਤ ਬਹੁਤ
ਤੇ ਇਸ ਤਰ੍ਹਾਂ ਬਈ ਮਦਦ ਕਰਦਿਆ ਕਰੋ ਹਨਾ। ਚੱਲ ਜੇ ਆਪਾਂ ਨੂੰ ਮਾੜੀ ਮੋਟੀ ਨੌਲੇਜ ਆ, ਨੌਲੇਜ ਵੰਡਣੀ ਚਾਹੀਦੀ ਹੈ ਤੇ ਕਿਸੇ ਦੇ ਕੰਮ ਆਉਣਾ ਜ਼ਰੂਰੀ ਹੁੰਦਾ ਬਈ, ਕਿ ਨਹੀਂ ਬਈ ਦੀਪੇ?
ਠੀਕ ਹੈ ਇਹ ਤਾਂ ਹੈ ਜ਼ਰੂਰ
ਆਪਾਂ ਬਾਈ ਬੂਟੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ। ਉਹ ਤਾਂ ਕੋਈ ਆਉਂਦਾ ਨਹੀਂ ਆਪਦਾ ਕੰਮ ਛੱਡ ਕੇ, ਇਹਨੇ ਵਿਚਾਰੇ ਨੇ ਇੰਨੇ ਚ ਦੋ ਮੋਟਰਾਂ ਬੰਨਦਾ।
ਹਾਂ ਬਿਲਕੁਲ।
ਤੇ ਆਪਣੇ ਨਾਲ ਲਿਹਾਜ਼ ਕਰਕੇ ਵਿਚਾਰੇ ਨੇ।
ਲਓ ਜੀ ਸੱਜਣੋ, ਤੇ ਆਪਾਂ ਸੀਮੈਂਟ ਵੀ ਇਹਦੇ ਉੱਤੇ ਪਾਤਾ ਬਈ ਆਹ ਲੈ ਇਸ ਤਰ੍ਹਾਂ ਮੰਨ ਕੇ ਪੱਥਰ ਵਾਲੀ ਥੱਲੇ ਫਾਈਬਰ ਵਾਲੀ ਪਾਈਪ ਦੇ ਉੱਤੇ ਚੜਾ ਕੇ ਨਾ ਗਰਮ ਕਰਕੇ, ਮੈਂ ਤੁਹਾਨੂੰ ਪਹਿਲਾਂ ਦਿਖਾਇਆ ਗਿਆ ਹੈਗਾ। ਤੇ ਆਹ ਹੁਣ ਚੰਗੀ ਤਰ੍ਹਾਂ ਸੀਮੈਂਟ ਪਾ ਦੇ ਇਹਦੇ ਉੱਤੇ। ਸੀਮੈਂਟ ਪਾ ਕੇ ਹੁਣ ਪੂਰੀ ਪਕੜ ਬਣ ਜੂਗੀ ਤੇ ਜ਼ਿੰਦਗੀ ਬਣ ਗਈ ਬਈ ਬੋਰ ਦੀ ਪੂਰੀ। ਤੇ ਬਾਈ ਬਾਈ ਮਿਹਨਤੀ ਬਹੁਤ ਆ ਯਾਰ ਹਨਾ। ਵੀਡੀਓ ਆਪਣੀ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ।